ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਅਜਿਹੀ ਵੀਡੀਓ ਦੇ ਵਿੱਚ ਗੱਲ ਕਰਨ ਵਾਲੇ ਹਾਂ ਜੀ ਕਿ ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ, ਉਹ ਘਰ ਵਿੱਚ ਜੇਕਰ ਇਸ ਜਗ੍ਹਾ ਤੇ ਹਲਦੀ ਦੀ ਗੰਢ ਨੂੰ ਰੱਖ ਦਿੰਦੇ ਹਨ, ਮੰਨ ਕੇ ਚੱਲੋ ਕਿ ਤੁਹਾਡਾ 10 ਦਿਨਾਂ ਵਿੱਚ ਰਿਸ਼ਤਾ ਬਣ ਜਾਵੇਗਾ। ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰ ਲੈਣਾ ਹੈ ਤਾਂ ਕਿ ਤੁਹਾਡੀ ਜ਼ਿੰਦਗੀ ਦੀ ਇਹ ਪਰੇਸ਼ਾਨੀ ਖਤਮ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਨ ਵਾਲੇ ਹਾਂ ਇੱਕ ਅਜਿਹੇ ਵਿਸ਼ੇ ਤੇ ਜੋ ਸਾਡੇ ਬਹੁਤ ਸਾਰੇ ਨੌਜਵਾਨ ਭੈਣ ਭਰਾਵਾਂ ਅਤੇ ਉਹਨਾਂ ਦੇ ਪਰਿਵਾਰ ਦੀ ਚਿੰਤਾ ਦਾ ਕਾਰਨ ਬਣ ਚੁੱਕਾ ਹੈ। ਜੇਕਰ ਤੁਹਾਡੇ ਘਰ ਵਿੱਚ ਕਿਸੇ ਦਾ ਵਿਆਹ ਨਹੀਂ ਹੋ ਰਿਹਾ, ਜੇਕਰ ਚੰਗੇ ਰਿਸ਼ਤੇ ਨਹੀਂ ਮਿਲ ਰਹੇ, ਵਿਆਹ ਦੇ ਵਿੱਚ ਰੁਕਾਵਟਾਂ ਆ ਰਹੀਆਂ ਹਨ, ਤਾਂ ਫਿਰ ਅੱਜ ਅਸੀਂ ਤੁਹਾਨੂੰ ਇੱਕ ਉਪਾਅ ਦੱਸਣ ਵਾਲੇ ਹਾਂ। ਹਲਦੀ ਦੀ ਗੰਢ ਦੇ ਤਿੰਨ ਖਾਸ ਉਪਾਅ। ਸਾਧ ਸੰਗਤ ਜੀ, ਇਹ ਉਪਾਅ ਬੜੇ ਹੀ ਸਰਲ ਹਨ ਅਤੇ ਬੜੇ ਹੀ ਸਾਦੇ ਹਨ। ਜੇਕਰ ਤੁਸੀਂ ਇਹਨਾਂ ਨੂੰ ਸੱਚੇ ਮਨ ਅਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਪਰ ਭਰੋਸਾ ਕਰਕੇ ਕਰੋਗੇ ਤਾਂ ਫਿਰ ਸਾਧ ਸੰਗਤ ਜੀ, ਪਰਮਾਤਮਾ ਜੀ ਦੀ ਕਿਰਪਾ ਨਾਲ ਵਿਆਹ ਵਰਗੇ ਕਾਰਜ ਵੀ, ਜੋ ਵੀ ਸਮੱਸਿਆ ਆ ਰਹੀ ਹੋਵੇਗੀ, ਜੋ ਵੀ ਪਰੇਸ਼ਾਨੀ ਹੋਵੇਗੀ, ਦੂਰ ਹੋ ਜਾਵੇਗੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਤੁਹਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਦਾ ਅੰਤ ਹੋ ਜਾਵੇਗਾ। ਸਾਧ ਸੰਗਤ ਜੀ, ਉਹ ਸਾਡੀ ਹਰ ਮੁਸ਼ਕਿਲ ਦਾ ਫਿਰ ਹੱਲ ਕਰ ਦੇਣਗੇ ਤੇ ਪਰਮਾਤਮਾ ਜੀ ਦੀ ਕਿਰਪਾ ਨਾਲ ਹੀ ਸਾਡੀ ਜ਼ਿੰਦਗੀ ਦੇ ਸਾਰੇ ਰਾਹ ਖੁੱਲ੍ਹ ਜਾਣਗੇ। ਫਿਰ ਸਾਧ ਸੰਗਤ ਜੀ, ਅੱਜ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਬੇਨਤੀ ਹੈ ਜੀ ਕਿ ਇਸ ਵਿਚਾਰ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸੁਣਨਾ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਸਾਧ ਸੰਗਤ ਜੀ, ਬਹੁਤ ਸਾਰੀ ਸੰਗਤ ਉਪਾਵਾਂ ਨੂੰ, ਇਹਨਾਂ ਕਰਮਾਂ ਨੂੰ ਅੰਧ ਵਿਸ਼ਵਾਸ ਨਾਲ ਜੋੜ ਲੈਂਦੀ ਹੈ, ਪਰ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜੇ ਕਰਮ ਹੁੰਦੇ ਹਨ, ਜੋ ਉਪਾਅ ਹੁੰਦੇ ਹਨ, ਇਹ ਸਾਡੀ ਜ਼ਿੰਦਗੀ ਦਾ ਬੜਾ ਹੀ ਇਹ ਛੋਟਾ ਹਿੱਸਾ ਹੁੰਦੇ ਹਨ। ਜੋ ਸਾਡੀ ਅਸਲ ਮਦਦ ਕਰਦੇ ਹਨ, ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਮ ਨੇ ਵੀ ਕਰਨੀ ਹੁੰਦੀ ਹੈ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਪਰ ਭਰੋਸਾ ਰੱਖਣਾ ਹੈ। ਪਰ ਸਾਧ ਸੰਗਤ ਜੀ, ਕਈ ਵਾਰ ਜ਼ਿੰਦਗੀ ਵਿੱਚ ਅਜਿਹੇ ਹਾਲਾਤ ਬਣ ਜਾਂਦੇ ਹਨ ਕਿ ਸਾਨੂੰ ਕੁਝ ਕਰਮਾਂ ਦਾ ਸਹਾਰਾ ਫਿਰ ਲੈਣਾ ਹੀ ਪੈਂਦਾ ਹੈ। ਫਿਰ ਸਾਧ ਸੰਗਤ ਜੀ, ਅੱਜ ਅਸੀਂ ਜੋ ਕਰਮ ਤੁਹਾਨੂੰ ਦੱਸਣ ਵਾਲੇ ਹਾਂ, ਜੇਕਰ ਉਸ ਵਿੱਚ ਤੁਸੀਂ ਵਾਹਿਗੁਰੂ ਜੀ ਦੇ ਨਾਮ ਨਾਲ ਇਹ ਕਰਮ ਕਰਨਾ ਸ਼ੁਰੂ ਕਰ ਦਿਓਗੇ, ਫਿਰ ਯਕੀਨ ਤੌਰ ਤੇ ਤੁਹਾਨੂੰ ਲਾਭ ਪ੍ਰਾਪਤ ਹੋਵੇਗਾ। ਪਰ ਸਾਧ ਸੰਗਤ ਜੀ, ਜ਼ਰੂਰੀ ਬੇਨਤੀ ਹੈ ਕਿ ਤੁਸੀਂ ਇਸ ਉਪਾਅ ਨੂੰ ਕਰਨ ਤੋਂ ਪਹਿਲਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਮ ਵਿੱਚ ਭਰੋਸਾ ਰੱਖਣਾ ਹੈ ਤੇ ਇਸ ਕਰਮ ਵਿੱਚ ਵੀ ਭਰੋਸਾ ਬਣਾ ਲੈਣਾ ਹੈ, ਕਿਉਂਕਿ ਸਾਧ ਸੰਗਤ ਜੀ, ਸਾਰੀ ਗੱਲ ਭਰੋਸੇ ਤੇ ਖੜੀ ਹੁੰਦੀ ਹੈ। ਜੇਕਰ ਅਸੀਂ ਭਰੋਸਾ ਕਰਕੇ ਕੋਈ ਕਰਮ ਕਰਦੇ ਹਾਂ ਤਾਂ ਫਿਰ ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਵੀ ਸਾਡੀ ਮਦਦ ਜ਼ਰੂਰ ਕਰਦੇ ਹਨ। ਸਾਧ ਸੰਗਤ ਜੀ, ਅੱਜ ਦਾ ਇਹ ਜ਼ਰੂਰੀ ਵਿਸ਼ਾ ਸ਼ੁਰੂ ਕਰਦੇ ਹਾਂ।
ਜਦੋਂ ਵੀ ਵਿਆਹ ਵਰਗੀ ਜ਼ਿੰਦਗੀ ਦਾ ਇੱਕ ਸਾਡੀ ਜ਼ਿੰਦਗੀ ਵਿੱਚ ਅਹਿਮ ਹਿੱਸਾ ਬਣ ਜਾਂਦਾ ਹੈ। ਸਾਡੇ ਸਮਾਜ ਵਿੱਚ ਵਿਆਹ ਨੂੰ ਸਿਰਫ ਦੋ ਇਨਸਾਨਾਂ ਦਾ ਮਿਲਣ ਹੀ ਨਹੀਂ। ਸਾਧ ਸੰਗਤ ਜੀ, ਵਿਆਹ ਸਾਡੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਹੁੰਦਾ ਹੈ। ਸਾਡੇ ਸਮਾਜ ਵਿੱਚ ਵਿਆਹ ਨੂੰ ਸਿਰਫ ਦੋ ਇਨਸਾਨਾਂ ਦਾ ਮਿਲਣ ਹੀ ਨਹੀਂ, ਸਗੋਂ ਦੋ ਪਰਿਵਾਰਾਂ ਦਾ ਜੁੜਨਾ ਵੀ ਮੰਨਿਆ ਜਾਂਦਾ ਹੈ। ਪਰ ਸਾਧ ਸੰਗਤ ਜੀ, ਕਈ ਵਾਰ ਬੜੀਆਂ ਸਾਰੀਆਂ ਖੁਸ਼ੀਆਂ ਦੇ ਬਾਵਜੂਦ ਵਿਆਹ ਦੇ ਵਿੱਚ ਦੇਰੀ ਹੋ ਜਾਂਦੀ ਹੈ। ਕਦੇ ਚੰਗੇ ਰਿਸ਼ਤੇ ਨਹੀਂ ਮਿਲਦੇ ਤੇ ਕਦੇ ਗੱਲਬਾਤ ਅੱਗੇ ਨਹੀਂ ਵੱਧਦੀ ਤੇ ਕਦੇ ਅਚਾਨਕ ਹੀ ਰੁਕਾਵਟ ਆ ਜਾਂਦੀ ਹੈ। ਸੋ ਸਾਧ ਸੰਗਤ ਜੀ, ਅਜਿਹੇ ਸਮੇਂ ਵਿੱਚ ਫਿਰ ਸਾਨੂੰ ਲੱਗਣਾ ਸ਼ੁਰੂ ਹੋ ਜਾਂਦਾ ਹੈ ਸ਼ਾਇਦ ਕੋਈ ਨਕਾਰਾਤਮਕ ਊਰਜਾ ਜਾਂ ਸਾਡੇ ਗ੍ਰਹਿ ਨਕਸ਼ਤਰ ਹੀ ਸਾਡਾ ਸਾਥ ਨਹੀਂ ਦੇ ਰਹੇ। ਫਿਰ ਸਾਡਾ ਸਿੱਖ ਧਰਮ ਸਾਨੂੰ ਇਹੀ ਸਿਖਾਉਂਦਾ ਹੈ ਕਿ ਵਾਹਿਗੁਰੂ ਦੇ ਨਾਮ ਦੀ ਅਸਲ ਬਰਕਤ ਹੈ, ਸੱਚੀ ਮਿਹਨਤ ਤੇ ਹਰ ਮੁਸ਼ਕਲ ਨੂੰ ਪਾਰ ਕੀਤਾ ਫਿਰ ਜਾ ਸਕਦਾ ਹੈ। ਪਰ ਸਾਧ ਸੰਗਤ ਜੀ, ਇਹਦੇ ਨਾਲ ਸਾਡੇ ਵੱਡੇ ਬਜ਼ੁਰਗ, ਸਾਡੇ ਪੁਰਖੇ ਕੁਝ ਨਾ ਕੁਝ ਉਪਾਅ ਜ਼ਿੰਦਗੀ ਵਿੱਚ ਕਰਦੇ ਹੀ ਆਏ ਹਨ। ਸੋ ਅੱਜ ਦੇ ਨਵੇਂ ਜ਼ਮਾਨੇ ਵਿੱਚ ਅਸੀਂ ਉਹਨਾਂ ਉਪਾਵਾਂ ਨੂੰ, ਕਰਮਾਂ ਨੂੰ ਭੁੱਲ ਚੁੱਕੇ ਹਾਂ। ਸਾਧ ਸੰਗਤ ਜੀ, ਸਾਡੇ ਵੱਡੇ ਵਡੇਰੇ ਸ਼ੁਰੂ ਤੋਂ ਹੀ ਜਦੋਂ ਕੋਈ ਮੁਸ਼ਕਿਲ ਆਉਂਦੀ ਤਾਂ ਕਿਸੇ ਨਾ ਕਿਸੇ ਕਰਮ ਦਾ ਸਹਾਰਾ ਜ਼ਰੂਰ ਲੈਂਦੇ ਸੀ। ਫਿਰ ਸਾਧ ਸੰਗਤ ਜੀ, ਅੱਜ ਵੀ ਤੁਹਾਡੇ ਨਾਲ ਹਲਦੀ ਦੀ ਗੰਢ ਦੇ ਤਿੰਨ ਐਸੇ ਉਪਾਅ ਸਾਂਝੇ ਕਰਾਂਗੇ ਜੋ ਕਰਨ ਵਿੱਚ ਬੜੇ ਸੌਖੇ ਹਨ। ਪਰ ਸਾਧ ਸੰਗਤ ਜੀ, ਇਹਨਾਂ ਉਪਾਵਾਂ ਨੂੰ, ਇਹਨਾਂ ਕਰਮਾਂ ਨੂੰ ਕਰਨ ਦਾ ਫਲ ਵੀ ਸਾਨੂੰ ਓਨਾ ਹੀ ਮਿਲਦਾ ਹੈ। ਸਾਧ ਸੰਗਤ ਜੀ, ਵਿਆਹ ਦੀਆਂ ਰਸਮਾਂ ਵਿੱਚ ਹਲਦੀ ਦੀ ਵਰਤੋਂ ਬਹੁਤ ਚੰਗੀ ਮੰਨੀ ਜਾਂਦੀ ਹੈ। ਹਲਦੀ ਦੀ ਗੰਢ ਜਿਹੜੀ ਹੁੰਦੀ ਹੈ, ਇਹ ਸਾਡੇ ਘਰ ਵਿਚਲੀ ਨਕਾਰਾਤਮਕ ਊਰਜਾ ਨੂੰ ਦੂਰ ਕਰਦੀ ਹੈ ਅਤੇ ਵਿਆਹ ਵਿੱਚ ਜਿੰਨੀਆਂ ਵੀ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਹਨ, ਉਹਨਾਂ ਨੂੰ ਵੀ ਦੂਰ ਕਰਦੀ ਹੈ। ਸਾਧ ਸੰਗਤ ਜੀ, ਹੁਣ ਗੱਲ ਕਰਦੇ ਹਾਂ ਕਿਹੜੇ ਉਪਾਅ ਅਸੀਂ ਕਰਨੇ ਹਨ। ਸਾਧ ਸੰਗਤ ਜੀ, ਸਭ ਤੋਂ ਪਹਿਲਾ ਉਪਾਅ ਹੈ ਜੀ ਹਲਦੀ ਦੀ ਗੰਢ ਨਾਲ ਵਿਆਹ ਦੀਆਂ ਰੁਕਾਵਟਾਂ ਨੂੰ ਦੂਰ ਕਰਨਾ। ਸਾਧ ਸੰਗਤ ਜੀ, ਜੇ ਤੁਹਾਡੇ ਘਰ ਵਿੱਚ ਕਿਸੇ ਵਿਅਕਤੀ ਦਾ ਵਿਆਹ ਨਹੀਂ ਹੋ ਰਿਹਾ, ਰਿਸ਼ਤਾ ਜਾਂ ਗੱਲਬਾਤ ਤੋਂ ਅੱਗੇ ਗੱਲ ਨਹੀਂ ਵੱਧਦੀ, ਤਾਂ ਫਿਰ ਸਾਧ ਸੰਗਤ ਜੀ ਇਹ ਉਪਾਅ ਤੁਸੀਂ ਸ਼ੁੱਕਰਵਾਰ ਦੀ ਰਾਤ ਜਾਂ ਫਿਰ ਸ਼ਨੀਵਾਰ ਦੀ ਸਵੇਰ ਨੂੰ ਆਪਣੇ ਤੇ ਜ਼ਰੂਰ ਅਪਣਾ ਲੈਣਾ ਹੈ, ਕਿਉਂਕਿ ਸਾਧ ਸੰਗਤ ਜੀ ਇਹ ਦਿਨ ਵਿਆਹ ਵਰਗੇ ਕਰਮ ਲਈ ਚੰਗੇ ਮੰਨੇ ਜਾਂਦੇ ਹਨ। ਸੋ ਫਿਰ ਸਭ ਤੋਂ ਪਹਿਲਾਂ ਤੁਸੀਂ ਸਵੇਰੇ ਉੱਠਣਾ ਹੈ, ਇਸ਼ਨਾਨ ਵਗੈਰਾ ਕਰਕੇ ਸਾਫ਼ ਸੁਥਰੇ ਕੱਪੜੇ ਪਹਿਨ ਲੈਣੇ ਹਨ। ਫਿਰ ਸਭ ਤੋਂ ਪਹਿਲਾਂ ਪਰਮਾਤਮਾ ਜੀ ਦੇ ਨਾਮ ਦਾ ਜਾਪ ਕਰਨਾ ਹੈ। ਵਾਹਿਗੁਰੂ ਜੀ ਦੇ ਨਾਮ ਦਾ ਸਿਮਰਨ ਕਰਦੇ ਹੋਏ ਅਰਦਾਸ ਕਰਨੀ ਹੈ ਕਿ ਵਿਆਹ ਦੀਆਂ ਸਾਰੀਆਂ ਰੁਕਾਵਟਾਂ ਸਤਿਗੁਰ ਸੱਚੇ ਪਾਤਸ਼ਾਹ ਤੁਹਾਡੀ ਮਿਹਰ ਸਦਕਾ ਦੂਰ ਹੋ ਜਾਣ, ਜਲਦ ਹੀ ਸਾਨੂੰ ਚੰਗਾ ਰਿਸ਼ਤਾ ਮਿਲ ਜਾਵੇ। ਹੁਣ ਸਾਧ ਸੰਗਤ ਜੀ, ਇੱਕ ਸਾਫ਼ ਲਾਲ ਜਾਂ ਫਿਰ ਪੀਲੇ ਰੰਗ ਦਾ ਕੱਪੜਾ ਲੈਣਾ ਹੈ, ਉਸ ਵਿੱਚ 5 ਹਲਦੀ ਦੀਆਂ ਗੰਢਾਂ ਲੈ ਲੈਣੀਆਂ ਹਨ। ਫਿਰ ਸਾਧ ਸੰਗਤ ਜੀ, ਹਲਦੀ ਦੀਆਂ ਗੰਢਾਂ ਤੁਸੀਂ ਸਧਾਰਨ ਹੀ ਵਰਤਣੀਆਂ ਹਨ, ਪਰ ਸਾਧ ਸੰਗਤ ਜੀ ਇਹ ਹਲਦੀ ਦੀ ਗਲਤੀ ਦੀ ਗੰਢ ਪੂਰਨ ਤੌਰ ਤੇ ਸਾਫ਼ ਅਤੇ ਪਵਿੱਤਰ ਹੋਣੀ ਚਾਹੀਦੀ ਹੈ। ਕਿਸੇ ਵੀ ਪ੍ਰਕਾਰ ਦੀ ਟੁੱਟ ਭੱਜ ਇਸ ਵਿੱਚ ਬਿਲਕੁਲ ਵੀ ਨਹੀਂ ਹੋਣੀ ਚਾਹੀਦੀ।
ਫਿਰ ਸਾਧ ਸੰਗਤ ਜੀ, ਇਹਨਾਂ ਗੰਢਾਂ ਨੂੰ ਕੱਪੜੇ ਵਿੱਚ ਬੰਨ੍ਹਣ ਤੋਂ ਪਹਿਲਾਂ ਹਰ ਗੰਢ ਨੂੰ ਆਪਣੇ ਸਿਰ ਉੱਪਰੋਂ 7 ਵਾਰ ਘੁਮਾਉਣਾ ਹੈ। ਸਾਧ ਸੰਗਤ ਜੀ, ਤੁਸੀਂ ਕਿਸੇ ਹੋਰ ਦੇ ਵਿਆਹ ਲਈ ਜੇਕਰ ਉਪਾਅ ਕਰਦੇ ਹੋ, ਜਿਵੇਂ ਕਿ ਆਪਣੇ ਬੱਚੇ ਲਈ, ਭੈਣ ਭਰਾ ਦੇ ਲਈ, ਤਾਂ ਸਾਧ ਸੰਗਤ ਜੀ, ਜਿਸ ਵੀ ਵਿਅਕਤੀ ਦਾ ਵਿਆਹ ਨਹੀਂ ਹੋ ਰਿਹਾ, ਉਸ ਵਿਅਕਤੀ ਦੇ ਸਿਰ ਉੱਪਰੋਂ ਤੁਸੀਂ ਇਸ ਗੰਢ ਨੂੰ 7 ਵਾਰ ਘੁਮਾਉਣਾ ਹੈ। ਹਰ ਵਾਰ ਜਦੋਂ ਗੰਢ ਘੁੰਮੇਗੀ ਤਾਂ ਸਾਧ ਸੰਗਤ ਜੀ, ਨਾਲ ਨਾਲ ਵਾਹਿਗੁਰੂ ਦੇ ਨਾਮ ਦਾ ਜਾਪ ਕਰਨਾ ਹੈ ਤੇ ਮਨ ਵਿੱਚ ਸੋਚਣਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਕਿਰਪਾ ਨਾਲ ਵਿਆਹ ਦੀਆਂ ਸਾਰੀਆਂ ਰੁਕਾਵਟਾਂ ਦੂਰ ਹੋ ਰਹੀਆਂ ਹਨ। ਫਿਰ ਸਾਧ ਸੰਗਤ ਜੀ, ਇਹਨਾਂ ਹਲਦੀ ਦੀਆਂ ਗੰਢਾਂ ਨੂੰ ਤੁਸੀਂ ਲਾਲ ਜਾਂ ਪੀਲੇ ਕੱਪੜੇ ਵਿੱਚ ਬੰਨ੍ਹ ਦੇਣਾ ਹੈ। ਫਿਰ ਸਾਧ ਸੰਗਤ ਜੀ, ਤੁਸੀਂ ਇਸ ਸਮੱਗਰੀ ਨੂੰ, ਤੁਸੀਂ ਹਲਦੀ ਦੀਆਂ ਗੰਢਾਂ ਨੂੰ ਆਪਣੇ ਘਰ ਦੇ ਉਸ ਕਮਰੇ ਵਿੱਚ ਰੱਖਣਾ ਹੈ ਜਿੱਥੇ ਸਾਧ ਸੰਗਤ ਜੀ ਉਹ ਵਿਅਕਤੀ ਪੈਂਦਾ ਹੈ ਜਿਸ ਦੇ ਵਿਆਹ ਵਿੱਚ ਰੁਕਾਵਟ ਆ ਰਹੀ ਹੈ। ਫਿਰ 7 ਦਿਨਾਂ ਦੇ ਬਾਅਦ ਤੁਸੀਂ ਹਲਦੀ ਦੀਆਂ ਗੰਢਾਂ ਨੂੰ ਵਗਦੇ ਪਾਣੀ ਵਿੱਚ ਵਹਾ ਦੇਣਾ ਹੈ। ਫਿਰ ਸਾਧ ਸੰਗਤ ਜੀ, ਇਹ ਉਪਾਅ ਵਿਆਹ ਦੀਆਂ ਰੁਕਾਵਟਾਂ ਨੂੰ ਦੂਰ ਕਰਦਾ ਹੈ ਤੇ ਚੰਗੇ ਰਿਸ਼ਤੇ ਦੀ ਸੰਭਾਵਨਾ ਨੂੰ ਬੜਾ ਹੀ ਵਧਾ ਦਿੰਦਾ ਹੈ। ਸਾਧ ਸੰਗਤ ਜੀ, ਅਗਲਾ ਜਿਹੜਾ ਉਪਾਅ ਹੈ ਉਹ ਵੀ ਹਲਦੀ ਦੀ ਗੰਢ ਨਾਲ ਸਕਾਰਾਤਮਕ ਊਰਜਾ ਪੈਦਾ ਕਰਨ ਵਾਲਾ ਉਪਾਅ ਬਣ ਜਾਵੇਗਾ। ਦੂਜਾ ਉਪਾਅ ਤੁਹਾਡੇ ਘਰ ਦੇ ਮਾਹੌਲ ਨੂੰ ਸਕਾਰਾਤਮਕ ਬਣਾਉਣ ਵਿੱਚ ਅਤੇ ਵਿਆਹ ਦੇ ਰਾਹ ਨੂੰ ਸੁਖਾਲਾ ਕਰਨ ਵਿੱਚ ਮਦਦ ਕਰਦਾ ਹੈ। ਸਾਧ ਸੰਗਤ ਜੀ, ਕਈ ਵਾਰ ਸਾਡੇ ਘਰ ਵਿੱਚ ਨਕਾਰਾਤਮਕ ਊਰਜਾ ਜਾਂ ਨਜ਼ਰ ਦਾ ਅਸਰ ਵਿਆਹ ਵਿੱਚ ਰੁਕਾਵਟ ਪੈਦਾ ਕਰਦਾ ਹੈ ਤੇ ਸਾਧ ਸੰਗਤ ਜੀ, ਇਸ ਨੂੰ ਦੂਰ ਕਰਨ ਲਈ ਸ਼ੁੱਕਰਵਾਰ ਦੀ ਸ਼ਾਮ ਜਾਂ ਸ਼ਨੀਵਾਰ ਦੀ ਸਵੇਰ ਨੂੰ ਇਹ ਉਪਾਅ ਕਰਨਾ ਹੈ। ਸਭ ਤੋਂ ਪਹਿਲਾਂ ਆਪਣੇ ਘਰ ਨੂੰ ਸਾਫ਼ ਸੁਥਰਾ ਕਰਨਾ ਹੈ। ਫਿਰ ਵਾਹਿਗੁਰੂ ਜੀ ਦੇ ਨਾਮ ਦਾ ਸਿਮਰਨ ਕਰਕੇ ਅਰਦਾਸ ਕਰਨੀ ਹੈ। ਤੁਹਾਡੇ ਘਰ ਵਿੱਚ ਸੁੱਖ, ਸ਼ਾਂਤੀ ਅਤੇ ਸਕਾਰਾਤਮਕਤਾ ਬਣੀ ਰਹੇਗੀ। ਹੁਣ ਸਾਧ ਸੰਗਤ ਜੀ, 3 ਹਲਦੀ ਦੀਆਂ ਗੰਢਾਂ ਤੁਸੀਂ ਲੈ ਲੈਣੀਆਂ ਹਨ। ਹੁਣ ਤੁਸੀਂ 3 ਹਲਦੀ ਦੀਆਂ ਗੰਢਾਂ ਲੈ ਲੈਣੀਆਂ ਹਨ ਤੇ ਫਿਰ ਸਾਧ ਸੰਗਤ ਜੀ, ਇਹਨਾਂ ਗੰਢਾਂ ਨੂੰ ਸਾਫ਼ ਤੇ ਬਹੁਤ ਹੀ ਪੂਰੀਆਂ ਹੋਣੀਆਂ ਚਾਹੀਦੀਆਂ ਹਨ। ਫਿਰ ਇਹਨਾਂ ਤਿੰਨਾਂ ਹੀ ਗੰਢਾਂ ਨੂੰ ਤੁਸੀਂ ਇੱਕ ਸਾਫ਼ ਪੀਲੇ ਕੱਪੜੇ ਵਿੱਚ ਬੰਨ੍ਹ ਲੈਣਾ ਹੈ। ਫਿਰ ਸਾਧ ਸੰਗਤ ਜੀ, ਪੀਲਾ ਰੰਗ, ਹਲਦੀ ਦਾ ਰੰਗ ਜੋ ਕਿ ਵਿਆਹ ਵਰਗੇ ਸਮਾਗਮ ਵਿੱਚ ਸ਼ੁਭ ਮੰਨਿਆ ਜਾਂਦਾ ਹੈ। ਸਾਧ ਸੰਗਤ ਜੀ, ਇਸ ਪੋਟਲੀ ਨੂੰ ਤੁਸੀਂ ਆਪਣੇ ਘਰ ਦੇ ਮੁੱਖ ਦਰਵਾਜ਼ੇ ਦੇ ਅੰਦਰ ਵਾਲੀ ਸਾਈਡ ਦੇ ਉੱਪਰ ਟੰਗ ਦੇਣਾ ਹੈ। ਟੰਗਣ ਦੌਰਾਨ ਤੁਸੀਂ ਵਾਹਿਗੁਰੂ ਜੀ ਦੇ ਨਾਮ ਦਾ ਜਾਪ ਜਾਰੀ ਰੱਖਣਾ ਹੈ ਤੇ ਮਨ ਵਿੱਚ ਸੋਚਣਾ ਹੈ, ਹਲਦੀ ਦੀ ਗੰਢ ਤੁਹਾਡੇ ਘਰ ਵਿੱਚ ਸਕਾਰਾਤਮਕ ਊਰਜਾ ਲੈ ਕੇ ਆ ਰਹੀ ਹੈ ਤੇ ਜਿੰਨੀ ਵੀ ਘਰ ਵਿੱਚ ਨਕਾਰਾਤਮਕ ਊਰਜਾ ਹੈ, ਜਿਸ ਨਾਲ ਕਿ ਵਿਆਹ ਵਿੱਚ ਰੁਕਾਵਟ ਪੈਦਾ ਹੋ ਰਹੀ ਹੈ, ਉਹ ਸਾਧ ਸੰਗਤ ਜੀ ਹਲਦੀ ਦੀ ਗੰਢ ਘਰ ਤੋਂ ਦੂਰ ਕਰ ਰਹੀ ਹੈ। ਫਿਰ ਸਾਧ ਸੰਗਤ ਜੀ, ਇਹ ਪੋਟਲੀ 7 ਦਿਨ ਤੱਕ ਟੰਗੀ ਰਹਿਣ ਦੇਣੀ ਹੈ। ਸੋ 7 ਦਿਨਾਂ ਬਾਅਦ ਇਸ ਨੂੰ ਉਤਾਰੋ ਤੇ ਹਲਦੀ ਦੀਆਂ ਗੰਢਾਂ ਨੂੰ ਵਗਦੇ ਪਾਣੀ ਵਿੱਚ ਵਹਾ ਦਿਓ। ਜੇ ਪਾਣੀ ਵਗਦਾ ਨਾ ਹੋਵੇ ਤੇ ਇਹਨਾਂ ਨੂੰ ਕਿਸੇ ਸਾਫ਼ ਜਗ੍ਹਾ ਜਾਂ ਮਿੱਟੀ ਵਿੱਚ ਦਬਾ ਦੇਣਾ ਹੈ। ਇਹ ਜੋ ਉਪਾਅ ਹੈ ਸਾਡੇ ਘਰ ਦੇ ਵਿਚਲੀ ਜਿੰਨੀ ਵੀ ਨਕਾਰਾਤਮਕ ਸ਼ਕਤੀ ਹੈ, ਮਾੜੀ ਸ਼ਕਤੀ ਹੈ, ਉਸ ਨੂੰ ਆਪਣੇ ਵਿੱਚ ਸੋਖ ਲੈਂਦਾ ਹੈ।
ਸਾਡੇ ਘਰ ਵਿੱਚ ਸਕਾਰਾਤਮਕ ਊਰਜਾ ਆਉਂਦੀ ਹੈ, ਜਿਸ ਨਾਲ ਪਹਿਲਾਂ ਜੋ ਵਿਆਹ ਵਿੱਚ ਰੁਕਾਵਟਾਂ ਆਉਂਦੀਆਂ ਹਨ, ਉਹ ਸਾਧ ਸੰਗਤ ਜੀ ਪੂਰਨ ਤੌਰ ਤੇ ਦੂਰ ਹੋ ਜਾਂਦੀਆਂ ਹਨ। ਅਗਲਾ ਜਿਹੜਾ ਉਪਾਅ ਹੈ, ਉਹ ਵੀ ਹਲਦੀ ਦੀ ਗੰਢ ਨਾਲ ਚੰਗੇ ਰਿਸ਼ਤੇ ਲਈ ਅਰਦਾਸ ਵਾਲਾ ਉਪਾਅ ਹੈ। ਸਾਧ ਸੰਗਤ ਜੀ, ਤੀਜਾ ਖਾਸ ਉਪਾਅ ਉਹਨਾਂ ਲਈ ਹੈ ਜੋ ਚੰਗੇ ਸੁਭਾਅ ਵਾਲੇ ਰਿਸ਼ਤੇ ਦੀ ਉਡੀਕ ਕਰ ਰਹੇ ਹਨ। ਇਹ ਉਪਾਅ ਸ਼ੁੱਕਰਵਾਰ ਦੀ ਸ਼ਾਮ ਜਾਂ ਸ਼ਨੀਵਾਰ ਦੀ ਸਵੇਰ ਨੂੰ ਵੀ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਣੇ ਮਨ ਨੂੰ ਸ਼ਾਂਤ ਕਰੋ, ਵਾਹਿਗੁਰੂ ਦਾ ਸਿਮਰਨ ਕਰੋ ਤੇ ਅਰਦਾਸ ਕਰੋ, ਤੁਹਾਨੂੰ ਜਾਂ ਤੁਹਾਡੇ ਪਰਿਵਾਰ ਦੇ ਵਿਅਕਤੀ ਦਾ ਸੁਭਾਅ ਚੰਗਾ ਜੀਵਨ ਸਾਥੀ ਮਿਲ ਜਾਵੇ। ਹੁਣ ਸਾਧ ਸੰਗਤ ਜੀ, 7 ਹਲਦੀ ਦੀਆਂ ਗੰਢਾਂ ਤੁਸੀਂ ਲੈਣੀਆਂ ਹਨ। ਇਹਨਾਂ 7 ਗੰਢਾਂ ਨੂੰ ਤੁਸੀਂ ਪਰੰਪਰਾਵਾਂ ਵਿੱਚ ਕਹਿੰਦੇ ਹਨ ਕਿ ਮੰਗਲ ਮੰਨਿਆ ਜਾਂਦਾ ਹੈ। ਇਹਨਾਂ ਗੰਢਾਂ ਨੂੰ ਇੱਕ ਸਾਫ਼ ਪੀਲੇ ਜਾਂ ਸੁਨਹਿਰੀ ਕੱਪੜੇ ਵਿੱਚ ਬੰਨ੍ਹ ਕੇ ਪਹਿਲਾਂ ਹਰ ਗੰਢ ਨੂੰ ਗੰਗਾ ਜਲ ਨਾਲ ਸਾਫ਼ ਪਾਣੀ ਨਾਲ ਧੋ ਲੈਣਾ ਹੈ। ਜੇ ਗੰਗਾ ਜਲ ਨਹੀਂ ਹੈ ਤਾਂ ਘਰ ਦੇ ਸਧਾਰਨ ਸਾਫ਼ ਪਾਣੀ ਨਾਲ ਵੀ ਇਸ ਨੂੰ ਧੋ ਸਕਦੇ ਹੋ। ਸਾਧ ਸੰਗਤ ਜੀ, ਫਿਰ ਧੋਣ ਤੋਂ ਬਾਅਦ ਇਹਨਾਂ ਗੰਢਾਂ ਨੂੰ ਆਪਣੇ ਸਿਰ ਉੱਪਰੋਂ 7 ਵਾਰ ਘੁਮਾਉਣਾ ਹੈ। ਜਿਸ ਵਿਅਕਤੀ ਦਾ ਵਿਆਹ ਨਹੀਂ ਹੋ ਰਿਹਾ, ਉਸਦੇ ਸਿਰ ਉੱਪਰੋਂ 7 ਵਾਰ ਘੁਮਾਓ ਤੇ ਹਰ ਵਾਰ ਵਾਹਿਗੁਰੂ ਜੀ ਦੇ ਨਾਮ ਦਾ ਜਾਪ ਕਰੋ। ਫਿਰ ਸਾਧ ਸੰਗਤ ਜੀ, ਇਹਨਾਂ ਗੰਢਾਂ ਨੂੰ ਪੀਲੇ ਜਾਂ ਸੁਨਹਿਰੀ ਕੱਪੜੇ ਵਿੱਚ ਬੰਨ੍ਹ ਲੈਣਾ ਹੈ। ਇਸ ਪੋਟਲੀ ਨੂੰ ਆਪਣੇ ਘਰ ਦੇ ਉਸ ਕਮਰੇ ਵਿੱਚ ਰੱਖਣਾ ਹੈ ਜਿੱਥੇ ਬੈਠ ਕੇ ਵਿਆਹ ਦੀਆਂ ਗੱਲਾਂ ਬਾਤਾਂ ਹੁੰਦੀਆਂ ਹਨ, ਜਿਵੇਂ ਕਿ ਲਿਵਿੰਗ ਰੂਮ ਜਾਂ ਬੈਠਕ ਵਿੱਚ। ਜਿੱਥੇ ਬੈਠ ਕੇ ਤੁਸੀਂ ਵਿਆਹ ਦੇ ਬਾਰੇ ਵਿਚਾਰ ਵਟਾਂਦਰਾ ਕਰਦੇ ਹੋ, ਉੱਥੇ ਇਹ ਪੋਟਲੀ ਰੱਖ ਦੇਣੀ ਹੈ। ਫਿਰ ਸਾਧ ਸੰਗਤ ਜੀ, 7 ਦਿਨਾਂ ਦੇ ਬਾਅਦ ਇਸੇ ਪੋਟਲੀ ਨੂੰ ਵੀ ਤੁਸੀਂ ਵਗਦੇ ਪਾਣੀ ਵਿੱਚ ਵਹਾ ਦੇਣਾ ਹੈ, ਮਿੱਟੀ ਵਿੱਚ ਦਬਾ ਦੇਣਾ ਹੈ। ਸਾਧ ਸੰਗਤ ਜੀ, ਇਹ ਉਪਾਅ ਵੀ ਚੰਗੇ ਰਿਸ਼ਤੇ ਦੀ ਸੰਭਾਵਨਾ ਨੂੰ ਬੜਾ ਵਧਾ ਦਿੰਦਾ ਹੈ, ਵਿਆਹ ਦੇ ਰਾਹ ਨੂੰ ਸੁਖਾਲਾ ਕਰ ਦਿੰਦਾ ਹੈ। ਫਿਰ ਸਾਧ ਸੰਗਤ ਜੀ, ਇਹਨਾਂ 3 ਉਪਾਵਾਂ ਨੂੰ ਕਰਦੇ ਸਮੇਂ ਤੁਸੀਂ ਕੁਝ ਗੱਲਾਂ ਦਾ ਧਿਆਨ ਰੱਖਣਾ ਹੈ। ਪਹਿਲਾ ਕਿ ਤੁਹਾਡਾ ਮਨ ਸਾਫ਼ ਤੇ ਸ਼ਾਂਤ ਹੋਣਾ ਚਾਹੀਦਾ ਹੈ। ਤੁਹਾਨੂੰ ਇਹਨਾਂ ਉਪਾਵਾਂ ਵਿੱਚ ਭਰੋਸਾ ਹੋਣਾ ਚਾਹੀਦਾ ਹੈ। ਤੁਸੀਂ ਆਪਣੇ ਮਨ ਵਿੱਚ ਕੋਈ ਵੀ ਨਕਾਰਾਤਮਕ ਸੋਚ ਨਹੀਂ ਰੱਖਣੀ। ਤੇ ਦੂਸਰਾ, ਹਰ ਉਪਾਅ ਦੇ ਵਿੱਚ ਤੁਸੀਂ ਵਾਹਿਗੁਰੂ ਦਾ ਨਾਮ ਲੈਣਾ ਨਹੀਂ ਭੁੱਲਣਾ। ਸਾਧ ਸੰਗਤ ਜੀ, ਜਦੋਂ ਅਸੀਂ ਕਿਸੇ ਵੀ ਕੰਮ ਦੀ ਸ਼ੁਰੂਆਤ ਪਰਮਾਤਮਾ ਜੀ ਦੇ ਨਾਮ ਨਾਲ ਕਰਦੇ ਹਾਂ ਤੇ ਫਿਰ ਸਾਨੂੰ ਉਸ ਕੰਮ ਵਿੱਚ ਸਫਲਤਾ ਹਾਸਲ ਜ਼ਰੂਰ ਹੋ ਜਾਂਦੀ ਹੈ। ਸੋ ਸਾਧ ਸੰਗਤ ਜੀ, ਉਮੀਦ ਕਰਦੇ ਹਾਂ ਅੱਜ ਦੇ ਉਪਾਅ ਜਿਹੜੇ ਹਨ ਤਿੰਨੇ ਹੀ ਤੁਹਾਡੀ ਜ਼ਿੰਦਗੀ ਵਿੱਚ ਸਫਲਤਾ ਤੇ ਸੁਭਾਗ ਦਾ ਸਮਾਂ ਲੈ ਕੇ ਆਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।